ਹਾਂ ਜੀ ਸਰ ਕੀ ਮਾਮਲਾ ਸੀ ਇਹ 26 ਤਾਰੀਖ ਦੇ ਰਾਤੀ ਕੰਟਰੋਲ ਰੂਮ ਤੇ ਇੱਕ ਸੂਚਨਾ ਮਿਲੀ ਸੀ ਔਰ ਕਿ ਸਰਹੰਡ ਪਟਿਆਲਾ ਰੋਡ ਤੇ ਆਦਮਪੁਰ ਪਿੰਡ ਦੇ ਨੇੜੇ ਜਿਹੜੀ ਨਹਿਰ ਜਾਂਦੀ ਹੈ ਉੱਥੋਂ 1.5 ਕਿਲੋਮੀਟਰ ਅੰਦਰ ਗੋਮਾਸ ਪਿਆ ਹੈ ਇਹ ਸੂਚਨਾ ਜਿਸ ਜਿਵੇਂ ਮਿਲੀ ਸੂਚਨਾ ਮਿਲਦੇ ਹੀ ਡੀਐਸਪੀ ਸੁਖਨਾਥ ਸਿੰਘ ਫਤਿਹਗੜ੍ਹ ਸਾਹਿਬ ਇਮੀਡੀਏਟਲੀ 4 ਵਜੇ ਹੀ ਉਸ ਸਪੌਟ ਤੇ ਪਹੁੰਚ ਕੇ ਨਾਲ ਐਸ ਐਚਓ ਇਨਾਦੀ ਪੂਰੀ ਟੀਮ ਔਨ ਸਪੋਰਟ ਸੀਗੀ ਉੱਥੇ ਇਹਨਾਂ ਨੇ ਸਾਰੀ ਸਿਚੁਏਸ਼ਨ ਨੂੰ ਐਨਲਾਈਜ਼ ਕੀਤਾ ਇਮੀਡੀਏਟਲੀ ਉੱਥੋਂ ਐਸ ਐਸ ਪੀ ਸਾਹਿਬ ਨੂੰ ਮੈਨੂੰ ਸਾਰੇ ਨੂੰ ਇਹਨਾਂ ਨੇ ਅਪਰਾਇਜ਼ ਕੀਤਾ ਔਰ ਸਿਚੁਏਸ਼ਨ ਨੂੰ ਔਰ ਜਿਸ ਹਿਸਾਬ ਨਾਲ ਇੱਥੇ ਰਿਪੋਰਟਿੰਗ ਸੀਗੀ ਉਹਨੂੰ ਦੇਖਦੇ ਵੇ ਐਸ ਐਸ ਪੀ ਸਾਹਿਬ ਨੇ ਰਾਤੀ ਕਾਨਫਰੈਂਸ ਕਾਲ ਕਰਕੇ ਸਾਰੀ ਟੀਮਾਂ ਬਣਾਈ ਔਰ ਇਮੀਡੀਏਟਲੀ ਜੜੀ ਵੀ ਬੰਦਾ ਸਪੋਰਟ ਡੀ ਐਸ ਪੀ ਸਾਹਿਬ ਨੂੰ ਦਿੱਤਾ ਜਾ ਸਕਦਾ ਸੀ ਉਹ ਪ੍ਰੋਵਾਈਡ ਕੀਤਾ ਗਿਆ ਉਸ ਤੋਂ ਬਾਅਦ ਸਵੇਰੇ ਹੁੰਦੇ ਹੁੰਦੇ ਜਿਹੜੀ ਵੀ ਅਸ ਪਰ ਪ੍ਰੋਟੋਕੋਲ ਰਿਕੁਆਇਰਮੈਂਟ ਸੀਗੀ ਫੋਰੈਂਸਿਕ ਟੀਮ ਔਰ ਵੈਟਨਰੀ ਡਾਕਟਰ ਦੀ ਟੀਮ ਉਹ ਸਪੋਰਟ ਤੇ ਭਜਵਾਈ ਗਈ ਤਾਂ ਕਿ ਸੈਂਪਲਿੰਗ ਦੀ ਕਲੈਕਸ਼ਨ ਹੋ ਸਕੇ ਔਰ ਇਸ ਨੂੰ ਪ੍ਰੋਪਰ ਇਨਵੈਸਟੀਗੇਟ ਕੀਤਾ ਜਾ ਸਕੇ ਉਸ ਤੋਂ ਬਾਅਦ ਐਸਐਸਪੀ ਸਾਹਿਬ ਦੇ ਵੱਲੋਂ ਸਾਰੀ ਟੀਮ ਦੀ ਮੀਟਿੰਗ ਕੀਤੀ ਗਈ ਔਰ ਵੱਖ-ਵੱਖ ਟੀਮਾਂ ਬਣਾਈ ਗਈ ਜਿਦੇ ਵਿੱਚ ਟੈਕਨੀਕਲ ਡਿਜੀਟਲ ਔਰ ਬਾਕੀ ਡਾਟਾ ਦਾ ਕਲੈਕਸ਼ਨ ਸ਼ੁਰੂ ਕੀਤਾ ਗਿਆ ਇਹ ਸ਼ੁਰੂ ਕਰਨ ਦੇ ਬਾਅਦ ਜਿਹੜਾ ਮੈਟਰ ਸਾਹਮਣੇ ਆਇਆ ਕਿ ਉੱਥੇ ਜੈ ਜਿਹੋ ਜਿਹੀ ਉਹ ਥਾਂ ਸੀਗੀ ਉੱਥੋਂ ਸੜਕ ਤੋਂ ਦਿਖਣਾ ਲੱਭਣਾ ਜਾਂ ਉਹਨੂੰ ਕਿਸੇ ਹਿਸਾਬ ਨਾਲ ਮੋਨੀਟਰ ਕਰਨਾ ਬੜਾ ਮੁਸ਼ਕਲ ਸੀ ਕੋਈ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਕਿ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚ ਕਿਥੇ ਸੀਗਾ ਇਹ ਸਪੋਰਟ ਔਰ ਸਪੋਰਟ ਤੇ ਦੋ ਤੋਂ ਤਿੰਨ گاਵਾ ਜਿਵੇਂ ਨਜ਼ਰ ਆ ਰਹੀ ਸੀ ਕਿ ਵੱਡੀ ਹੋਈ ਹੈ ਉਸ ਤੋਂ ਬਾਅਦ ਜਿਹੜੀ ਟੀਮਾਂ ਨੇ ਵੱਖ-ਵੱਖ ਟੀਮਾਂ ਬਣਾਈ ਗਈ ਔਰ ਟੀਮਾਂ ਨੇ ਰੇਡ ਕਰਨੀ ਸ਼ੁਰੂ ਕੀਤੀ ਸੋਰਸ ਇਨਪੁਟ ਸੀਗੇ ਕੁਝ ਇਨਪੁਟ ਸਾਨੂੰ ਹੋਰ ਵੀ ਪਾਸੇ ਆ ਰਹੇ ਸੀ ਉਸ ਤੋਂ ਬਾਅਦ ਕੁਝ ਜਿਵੇਂ ਐਨਾਲਿਸਿਸ ਕੀਤਾ ਗਿਆ ਫਿਰ ਜਿਹੜੀ ਸੀਸੀਟੀਵੀ ਫੁਟੇਜ ਹੈ ਬਾਕੀ ਉਹਦੀ ਫਿਰ ਚੈਕਿੰਗ ਕੀਤੀ ਗਈ ਉੱਥੇ ਰਿਪੋਰਟ ਸੀਗੀ ਕਿ ਇੱਕ ਕੋਈ ਗੰਡੀ ਸੀਗੀ ਚਿੱਟੇ ਰੰਗ ਦੀ ਉਹ ਵੀ ਇਸਤੇਮਾਲ ਹੋਈ ਸੀ ਉਸ ਇਨਫੋਰਮੇਸ਼ਨ ਨੂੰ ਦੇਖਦੇ ਹੋਏ ਸਾਰੇ ਟੋਲ ਪਲਾਜ਼ਾ ਸਾਰੇ ਜਿੱਥੇ ਆਪਾਂ ਨਾਕੇ ਸੀਗੇ ਉਹ ਰਾਤੀ ਅਲਰਟ ਕਰਤੇ ਸੀ ਸੋ ਥੈਟ ਕਿ ਉਹ ਗੱਡੀ ਕਿਤੇ ਵੀ ਆਪਣੇ ਡਿਸਟ੍ਰਿਕਟ ਨੂੰ ਕ੍ਰੋਸ ਕਰਕੇ ਨਾ ਜਾ ਸਕੇ ਉਸ ਜਾਨ ਨਾਲ ਉਹਨਾਂ ਨੇ ਵੀ ਸਿਕਿਉਰਿਟੀ ਨੂੰ ਦੇਖਦੇ ਹੋਏ ਉਹ ਗੱਡੀ ਨੂੰ ਲੈ ਕਰਕੇ ਬਾਹਰ ਨਹੀਂ ਪਜੇ ਉਹਨਾਂ ਨੇ ਕਿਥੇ ਮੰਡੀ ਗੋਵਿੰਦਗੜ ਗੱਡੀ ਕਿਥੇ ਨੂੰ ਨਾ ਲੁਕਾਤੀ ਉਹ ਗੱਡੀ ਦੀ ਰਿਕਵਰੀ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜੀਡੀਟੀਮ ਕਰ ਰਹੀ ਸੀ ਉਹਨਾਂ ਨੇ ਉਸ ਦਿਨ ਹੀ ਗੱਡੀ ਦੀ ਰਿਕਵਰੀ ਕਰ ਲਈ ਗੱਡੀ ਦੇ ਵਿੱਚ ਵੀ ਗੋਮਾਸ ਪਿਆ ਸੀ ਸੋ ਐਸ ਪਰ ਪ੍ਰੋਟੋਕੋਲ ਜਿਹੜੇ ਵੀ ਸੈਂਪਲ ਦੀ ਕਲੈਕਸ਼ਨ ਸੀਗਾ ਉਹ ਕੀਤਾ ਗਿਆ ਉਸ ਤੋਂ ਬਾਅਦ ਜੋ ਮਾਸ ਗੱਡੀ ਦੇ ਵਿੱਚ ਪਿਆ ਸੀ ਜੋ ਮਾਸ ਸਪੋਰਟ ਸੀਗਾ ਉਹ ਸਾਰੇ ਨੂੰ ਐਸ ਪਰ ਰਿਚੁਅਲਸ ਐਸ ਪਰ ਪ੍ਰੋਟੋਕੋਲ ਉਹਨੂੰ ਫਿਰ ਉੱਥੇ ਕੋਰਟ ਦੇ ਆਰਡਰ ਲੈ ਕਰਕੇ ਔਰ ਉਹਨੂੰ ਡਿਸਪੋਜ਼ ਆਫ ਕੀਤਾ ਗਿਆ ਡਿਸਪੋਜ਼ ਕਰਨ ਦੇ ਬਾਅਦ ਜਿੰਨੇ ਵੀ ਉੱਥੇ ਗੋਰਖਸ਼ਕ ਦਲ ਸੀਗੇ ਹੋਰ ਵੀ ਜਿਹੜੇ ਜਿਹੜੇ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਦੇ ਮੈਂਬਰ ਸੀਗੇ ਉਹ ਸਾਰੇ ਦੇ ਨਾਲ ਗੱਲਬਾਤ ਕਰਕੇ ਅਸੀਂ ਮੰਨ ਜੋ ਗਿਆ ਐਸਐਸਪੀ ਸਾਹਿਬ ਨੇ ਇਸ ਪੂਰੇ ਮੁੰਦੇ ਨੂੰ ਟੀਮ ਨੂੰ ਲੈ ਕਰਕੇ ਹਦਾਇਤ ਦਿੱਤੀ ਸੀ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਤੇ ਅਰੈਸਟ ਪਾਈਏ ਔਰ ਜੜੇ ਵੀ ਅਕਿਊਜ਼ਡ ਹੈਗੇ ਉਹਨਾਂ ਨੂੰ ਫੜਾ ਜਾਏ ਬਹੁਤ ਹੀ ਚੰਗਾ ਮੈਂ ਦਰਸ਼ਕਾਂ ਨੂੰ ਕਿ ਕੰਮ ਸੁੱਖਾ ਨਹੀਂ ਸੀਗਾ ਬਟ ਜਿਸ ਹਿਸਾਬ ਨਾਲ ਸੁਖਨਾ ਸਾਹਿਬ ਨੇ ਆਪਣੀ ਟੀਮ ਨੂੰ ਲੀਡ ਕੀਤਾ ਹੈ ਜਿਸ ਹਿਸਾਬ ਨਾਲ ਐਸਐਚਓ ਨਾਲੀ ਟੀਮ ਨੇ ਟੈਕਨੀਕਲ ਟੀਮ ਨੇ ਬਾਕੀ ਪੂਰੇ ਜ਼ਿਲੇ ਦੀ ਟੀਮ ਨੇ ਅੰਡਰ ਸੁਪਰਵੀਜ਼ਨ ਅੰਡਰ ਕਮਾਂਡ ਆਫ ਐਸਐਸਪੀ ਸਾਹਿਬ ਕੰਮ ਕੀਤਾ ਹੈ ਇਹ ਸਰਹਾਂ ਜੋਗੇ ਕਿ ਇਸ ਹਿਸਾਬ ਨਾਲ ਇਹਨਾਂ ਨੇ 2 ਦਿਨਾਂ ਦੇ ਅੰਦਰ ਅੰਦਰ ਜਿੰਨੇ ਬੰਦੇ ਇਨਵੋਲਡ ਸੀਗੇ ਸਾਰਾ ਐਂਟਾਇਰ ਮੈਟਰ ਨੂੰ ਟ੍ਰੇਸ ਕੀਤਾ ਹੈ ਟ੍ਰੇਸ ਕਰਕੇ 3 ਬੰਦੇ ਦੀ ਅਰੈਸਟ ਕੀਤੀ ਹੈ 2 ਬੰਦੇ ਹੋਰ ਜਿਹੜੇ ਕਿ ਇਹਦੇ ਵਿੱਚ ਨੋਮੀਨੇਟ ਕੀਤੇ ਗਏ ਇਸ ਤੋਂ ਇਲਾਵਾ ਹੋਰ ਵੀ ਬੰਦੇ ਨੇ ਜਿਨ੍ਹਾਂ ਦੇ ਅਸੀਂ ਡਾਊਟ ਕਰ ਸਕਦੇ ਹਾਂ ਕਿ ਇਸ ਦੇ ਵਿੱਚ ਇਨਵੋਲਡ ਹੈਗੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿਹੜੀ ਗੱਡੀ ਵਰਤੀ ਗਈ ਸੀ ਉਹ ਬ੍ਰਿਜਾ ਵਾਈਟ ਕਲਰ ਦੀ ਗੱਡੀ ਸੀਗੀ ਔਰ ਉਦੀ ਵੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਕੀਤੀ ਗਈ ਟੋਲ ਡਾਟਾ ਬਾਕੀ ਡਾਟਾ ਜਿਹੜੇ ਹੈਗੇ ਸੀ ਸੀਸੀਟੀਵੀ ਤੋਂ ਫੁਟੇਜ ਕਢਾਈ ਗਈ ਇਸ ਤੋਂ ਇਹ ਪਾਇਆ ਗਿਆ ਕਿ ਗੱਡੀ ਦਿੱਲੀ ਦੀ ਗੱਡੀ ਸੀਗੀ ਜਿਹੜੀ ਦੀ ਚੋਰੀ ਦੀ ਗੱਡੀ ਸੀਗੀ ਚੋਰੀ ਕੀ ਗੱਡੀ ਇਹ ਕੰਮ ਦੇ ਵਿੱਚ ਇਹਨਾਂ ਨੇ ਵਰਤੀ ਸੀ ਉਸ ਤੋਂ ਇਲਾਵਾ ਮੈਂ ਦੱਸ ਸਕਦਾ ਹਾਂ ਕਿ ਜਿਹੜਾ ਗੋ ਦੀ ਸਪਲਾਈ ਕਰਨ ਵਾਸਤੇ ਇਹ ਟੈਂਪੋ ਯੂਜ਼ ਕਰਦੇ ਸੀ ਉਹ ਟੈਂਪੋ ਵੀ ਰਿਕਵਰ ਕਰ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ گا ਵੱਢਣ ਵਾਸਤੇ ਚਾਕੂ ਜਿਹੜੇ ਛੁਰੀਆਂ ਇਸਤੇਮਾਲ ਕਰਦੇ ਸੀ ਉਹ ਵੀ ਟੈਂਪੋ ਦੇ ਵਿੱਚ ਇਹਨਾਂ ਨੇ ਰਿਕਵਰ ਕੀਤੇ ਹੋਰ ਵੀ ਜਿਹੜੀ ਦੋ ਮੋਟਰਸਾਈਕਲ ਤਿੰਨ ਮੋਟਰਸਾਈਕਲ ਟੋਟਲ ਸੀਗੀ ਜਿਹੜੀ ਉਸ ਦਿਨ ਇਹ ਇਵੈਂਟ ਦੇ ਵਿੱਚ ਇਹਨਾਂ ਨੇ ਵਰਤੀ ਸੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਗਈ ਹੈ ਕਿਸੇ ਵੀ ਦੇਰ ਤੋਂ ਉਹ ਇਹ ਕੰਮ ਕਰਦੇ ਰਹੇ ਸੀ ਅ ਹਜੇ ਕਹਿਣਾ ਮੁਸ਼ਕਿਲ ਹੈ ਕਿ ਕਿੰਨਾ ਦੇਰ ਤੋਂ ਕਰਦੇ ਸੀ ਬਟ ਜਿਸ ਹਿਸਾਬ ਨਾਲ ਇੱਥੇ ਬੰਦੇ ਸੀਗੇ ਜਿਹੜੀ ਹੁਣ ਤੱਕ ਪ੍ਰੀਮੀਨਰੀ ਇਨਵੈਸਟੀਗੇਸ਼ਨ ਹੈ ਤੋ ਹੈ ਕਿ ਇਸ ਤੋਂ ਪਹਿਲੇ ਵੀ ਇਹਨਾਂ ਨੇ ਕੰਮ ਕੀਤੇ ਹੋਏ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਤੁਹਾਨੂੰ ਪਤਾ ਲੱਗਿਆ ਨਾ ਸਪਲਾਈ ਤਾਂ ਨਹੀਂ ਹਜੇ ਤੋਂ ਜਿਹੜੇ ਕਰਨ ਵਾਲੇ ਸੀਗੇ ਉਹ ਬੰਦੇ ਫੜੇ ਆਂ ਔਰ ਬੜੀ ਪ੍ਰੀਮੀਨਰੀ ਸਟੇਜ ਹੈ ਸੋ ਅਸੀਂ ਸਾਰਾ ਨੈਟਵਰਕ ਨੂੰ ਦੇਖ ਰਹੇ ਆਂ ਇਹਨਾਂ ਦੇ ਇਨਵੈਸਟੀਗੇਸ਼ਨ ਜਾਰੀ ਹੈ ਕਿ ਕਿੱਥੋਂ ਲੈ ਕੇ ਆਂਦੇ ਸੀ ਕਿਸ ਦੇ ਕਹਿਣ ਚੋਂ ਕਰਦੇ ਸੀ ਹੁਣ ਇਹ ਸੀਗਾ ਕਿ ਹੁਣ ਤੱਕ ਜਿਹੜਾ ਪਤਾ ਲੱਗਾ ਹੈ ਕਿ ਜਿਹੜੇ ਆਵਾਰਾ ਪਸ਼ੂ ਨੇ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀ ਇਹਦਾ ਪਸ਼ੋਕਰ ਕੀ ਸੀਗਾ ਜੀ ਇਹਨਾਂ ਦਾ ਇਹ ਇੱਥੇ ਡੇਰੇ ਨੇ ਜੀ ਗੁਜਰਾ ਦੇ ਉਥੋਏ ਰਹਿਣ ਵਾਲੇ ਹਜੇ ਦੋ ਬੰਦੇ ਨੇ ਇੱਕ ਦੋ ਬੰਦੇ ਆウトੋ ਸਟੇਟ ਵਾਲੇ ਵੀ ਇਹਦੇ ਚ ਅਪੀਅਰ ਹੋਏ ਸੋ ਨਾਦਾ ਵੀ ਸਾਰਾ ਵੇਰਵਾ ਆਪਾਂ ਦੇਖ ਰਹੇ ਹਾਂ ਉਹ ਸਾਹਮਣੇ ਆ ਗਏ ਇਹ ਵਕਵਕ ਥਾਵਾਂ ਤੇ ਫੜੇ ਆ ਜੀ ਔਰ ਇਥੇ ਹਜੇ ਤੋਂ ਅਸੀਂ ਪੰਜਾਬ ਦੇ ਵਿੱਚ ਹੀ ਫੜੇ ਜਿਹੜੀ ਟੀਮਾਂ ਸਾਡੀ ਬਾਹਰ ਗਈ ਹੋਈਆਂ ਉਹ ਰੇਡ ਕਰ ਰਹੀਆਂ ਆਪਣੇ ਸਾਹ ਕੋੱਡੀ ਜਿਹੜੀ ਗਵਿੰਦਗੜ੍ਹ ਖੜੀ ਸੀ ਕਿਸੇ ਕੈਰੇਜ 'ਚ ਖੜੀ ਸੀ ਕਿਸੇ ਘਰ 'ਚ ਨਹੀਂ ਇਹ ਇਨਾਂ ਨੇ ਦੇਖ ਕਰਕੇ ਜਿਵੇਂ ਸੇਫ ਕੋਈ ਪਾਰਕਿੰਗ ਦੀ ਥਾਂ ਦੇਖਦੇ ਆਂ ਬਾਕੀ ਗੱਡੀਆਂ ਦੇ ਵਿੱਚ ਉਸੇ حساب ਨਾਲ ਇਨਾਂ ਨੇ ਗੱਡੀ ਖੜੀ ਕੀਤੀ ਸੀ ਸਰ ਪੁਲਿਸ ਕਿਵੇਂ ਪਹੁੰਚੀ ਇਹ ਨਾ ਤਕ ਦੇਖੋ ਜੀ ਮੈਂ ਉਹੀ ਕਹਿ ਰਹਾ ਹਾਂ ਕਿ ਇਹ ਕਹਿਣਾ ਸੋਖਾ ਹੈ ਬਟ ਜਿਸ ਹਿਸਾਬ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ ਉਹ ਟੈਕਨੀਕਲ ਡਾਟਾ ਡਿਜੀਟਲ ਡਾਟਾ ਸੋਰਸ ਇਨਪੁਟ ਆਪ ਪੁਲਿਸ ਦੇ ਆਪਣੇ ਸੋਰਸਸ ਤੋ ਇਹ ਟੀਮ ਨੇ ਸੁਖਨਾ ਸਾਹਿਬ ਦੇ ਅੰਡਰ ਕਮਾਂਡ ਬਹੁਤ ਮਿਹਨਤ ਕੀਤੀ ਹੈ ਐਂਡ ਡੇ ਨਾਈਟ ਡੀਐਸਪੀ ਸਾਹਿਬ ਨੇ ਵੀ ਜਿਸ ਸਾਹਮਣਾ ਨਾਲ ਉਹ ਸੇ ਪਹੁੰਚੇ 24 ਘੰਟੇ ਤੱਕ ਹੀ ਵਾਸ ਓਨ ਦੈਟ ਸਪੋਟ ਐਂਡ ਮੋਨਿਟਰਿੰਗ ਏਵਰੀਥਿੰਗ ਪਤਾ ਲਗਾ ਕਿੰਨੇ ਕ ਮੈਂਬਰ ਸੀ ਜਿਹੜੇ ਇਹ ਜਿਹੜੇ ਸੀ ਟੋਟਲ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੱਕ ਜੀ 6-7 ਮੈਂਬਰ ਇਹਦੇ ਵਿੱਚ ਹੋ ਸਕਦੇ ਹੁਣ ਅੱਗੇ ਪਿੱਛੇ ਕੋਈ ਜ਼ਰੂਰੀ ਨਹੀਂ ਕਿ ਜੀ ਉਸ ਦਿਨ ਕਿੰਨੇ ਸੀ ਕਿ ਅਸੀਂ ਦੇਖ ਰਹੇ ਹਾਂ ਜੇ ਇਸ ਤੋਂ ਪਹਿਲੇ ਵੀ ਇਨਾਂ ਨੇ ਕੋਈ ਕਿਥੇ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਕਿਤੇ ਵੀ ਕੋਈ ਕੰਮ ਕੀਤਾ ਹੈ ਉਹਦੇ ਚ ਜਿੰਨੇ ਇਨਵੋਲਡ ਐ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹ ਜੋ ਬੇਸਿਕਲੀ ਅਰੈਸਟ ਕੀਤੇ ਗਏ ਨੇ ਇਹ ਬੂਚਰ ਸਨ ਇਹ ਕੱਟਣ ਦਾ ਕੰਮ ਕਰਦੇ ਸਨ ਜਾਂ ਸਪਲਾਈਅਰ ਸਨ ਦੇਖੋ ਹੁਣ ਤੱਕ ਤੋਂ ਇਹ ਲੱਗਿਆ ਕਿ ਜਿਵੇਂ ਇਹਨਾਂ ਦਾ अर्ਲੀ ਐਕਸੈਪਟੈਂਸ ਹੈ ਉਹਨਾਂ ਚੇਂਜ ਵੀ ਹੋ ਸਕਦਾ ਹੈ ਪਾਰਟ ਆਫ ਇਨਵੈਸਟੀਗੇਸ਼ਨ ਨੇ ਜਦੋਂ ਤੱਕ ਬਾਕੀ ਸਾਰੇ ਇਕੱਠੇ ਨਹੀਂ ਆਪਾਂ ਕਰ ਲੈਨੇ ਉਸ ਟਾਈਮ ਤੱਕ ਰੋਲ ਕਲੀਅਰ ਨਹੀਂ ਹੋ ਸਕਦਾ ਬਟ ਹੁਣ ਤੱਕ ਇਹ ਤਾਂ ਕਹਿੰਦੇ ਨੇ ਕਿ ਅਸੀਂ ਸਪਲਾਈ ਕਰਦੇ ਸੀ ਬਟ ਕੱਲਾ ਸਪਲਾਈ ਸੇ ਨਹੀਂ ਐ ਅਸਿਸਟ ਵੀ ਦੂਜੇ ਪਾਸੇ ਵੀ ਕਰਦੇ ਹੋਣ ਕੋਈ ਜਿਹਨਾਂ ਨੂੰ ਸਪਲਾਈ ਕਰਦੇ ਹੋਣਾ ਤੇ ਵੀ ਕੋਈ ਕਾਰਵਾਈ ਹੋਊਗੀ ਜਿੱਥੇ ਕੋਈ ਖਰੀਦ ਕਰਦੇ ਸੀ ਪੱਕਾ ਜੀ ਇਹ ਤਾਂ ਇਹ ਪੂਰੇ ਰੈਕਟ ਦੇ ਵਿੱਚ ਜੋ-ਜੋ ਇਨਵੋਲਡ ਹੈ ਸਾਰੇ ਤੇ ਕਾਰਵਾਈ ਹੋਈਗੀ ਠੀਕ ਹੈ ਜੀ ਥੈਂਕ ਯੂ ਆਪਣੇ ਆਪਣੇ ਜ਼ਿਲ੍ਹੇ ਵਿੱਚ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ ਔਰ ਇੱਕ ਦੋ ਜ਼ਿਲ੍ਹੇ ਤੋਂ ਬਾਹਰ ਵੀ ਸੀਗੇ ਬੰਦੇ ਉੱਥੇ ਵੀ ਆਪਣੀ ਟੀਮਾਂ ਗਈ ਹੋਈ ਹੈ ਕਿਹੜੇ-ਕਿਹੜੇ ਤਿੰਨ ਹੈ ਜਿਹੜੇ ਫੜੇ ਨੇ ਜਿਹੜੇ ਹੁਣ ਤੱਕ ਫੜੇ ਜੀ ਇੱਕ ਬਾਗਲੀ ਹੈ ਇੱਕ ਰਹਿਮ ਅਲੀ ਹੈ ਇੱਕ ਮੁਹੰਮਦ ਰਫੀ ਹੈ ਇਹ ਬੰਦੇ ਫੜੇ ਗਏ ਨੇ ਸਾਰੇ ਮੁਸਲਮ ਹੈ ਜੀ ਇਹ ਗੁਜਰਾ ਜੀ ਬੇਸਿਕਲੀ ਆ ਨਾ ਗੁਜਰਾ ਦੇ ਡੇਡੇ ਇਸ ਤੋਂ ਇਲਾਵਾ ਜਿਹੜੇ ਦੋ ਬੰਦੇ ਹੋਰ ਇਹਦੇ ਚ ਅਪੀਅਰ ਹੋਏ ਆ ਇੱਕ ਸਿਰਾਜ ਅਲੀ ਹੈ ਇੱਕ ਮੁਹੰਮਦ ਗੁਰਫਾਨ ਹੈ ਇਹ ਹੋਰ ਅਪੀਅਰ ਹੋਏ ਆ ਆਪਾਂ ਇਹਨਾਂ ਦੀ ਵੀ ਬਾਲ ਕਰ ਰਹੇ ਆ ਠੀਕ ਰਿਪੋਰਟ ਹੈ ਵੀ ਵਿਲ ਪਰਜੀਲ ਕੁਆਟਰ ਰਿਵੈਰ ਜੀ ਨਹੀਂ ਹਜੇ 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 ਰਿਪੋਰਟ ਨਹੀਂ ਆਈ ਸੈਂਪਲ ਜਮਾਉਗੇ ਕੋਈ ਹੋਰ ਹਥਿਆਰ ਵੀ ਮਿਲਨੇ ਨੇ ਕੋਈ ਜਿਵੇਂ ਕਿ ਕਹਿੰਦੇ ਗੋਲੀ ਵੀ ਚੱਲੀ ਸੀ ਉਸ ਨੂੰ ਦੇਖੋ ਉਹ ਵੀ ਆਪਾਂ ਵੈਰੀਫਾਈ ਕਰ ਰਹੇ ਨੇ ਹੁਣ ਤੱਕ ਜੜੀ ਵੀ ਗੱਲ ਸਾਹਮਣੇ ਬੜੀ ਪ੍ਰੀਲੀਮਰੀ ਮੈਂ ਤੁਹਾਨੂੰ ਦੱਸ ਦਉ ਬਹੁਤ ਪ੍ਰੀਲੀਮਰੀ ਸਟੇਜ ਹੈ ਬਟ ਮੈਂ ਇਹ ਕਹਿਣਾ ਚਾਹਨਾ ਕਿ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਨੂੰ ਜੇ ਕਿਸੇ ਹਿਸਾਬ ਨਾਲ ਕੋਈ ਠੇਸ ਪਹੁੰਚਦੀ ਹੈ ਪੁਲਸ ਉਸ ਦੇ ਵਿੱਚ ਪੂਰਾ ਪ੍ਰੋਟੈਕਸ਼ਨ ਲੈਂਦੀ ਹੈ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਸਾਰੇ ਨੂੰ ਇਹੀ ਸੰਦੇਸ਼ ਦੇਨੇ ਹੈ ਕਿ ਹਰ ਧਰਮ ਦੀ ਜਿਹੜੀ ਭਾਵਨਾਵਾਂ ਹੈ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਔਰ ਜਿਸ ਹਿਸਾਬ ਨਾਲ ਇਥੇ ਮੈਟਰ ਹੋਇਆ ਸੀ ਐਸਐਸਪੀ ਸਾਹਿਬ ਦਾ ਆਪ ਇੱਕ ਹੀ ਮੈਸੇਜ ਸੀਗਾ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਰੈਕਟ ਨੂੰ ਓਪਨ ਕਰੀਏ ਔਰ ਬਾਕੀ ਜਿਹੜੇ ਬੰਦੇ ਆਰੈਸਟ ਕੀਤੇ ਜਾਣ ਠੀਕ ਹੈ ਥੈਂਕ ਯੂ ਕਿ ਇਹ ਲੋਕ